ਛੱਡ ਦਿਓ ਪਿੱਛੇ, ਹੋ ਗਿਆ ਜੀ, ਛੱਡ ਦਿਓ ਪਿੱਛੇ। ਮੇਰੀ ਇੱਕ ਬੇਨਤੀ ਜੀ, ਆਮ ਆਦਮੀ ਪਾਰਟੀ ਨਾਲ ਜੁੜਿਓ, ਕਿਸੇ ਬੰਦੇ ਨਾਲ ਨਾ ਜੁੜਿਓ। ਪਹਿਲੀ ਗੱਲ ਤੇ ਨੋਟ ਕਰੋ, ਆਮ ਆਦਮੀ ਪਾਰਟੀ ਦੇ ਨਾਲ ਜੁੜਨਾ, ਜਿਹੜੇ ਬੰਦੇ ਬੰਦਿਆਂ ਨਾਲ ਜੁੜਨਗੇ ਉਹਨਾਂ ਦਾ ਅੱਜ ਵੀ ਭਵਿੱਖ ਕਾਲਾ ਜੇ ਤੇ ਕੱਲ੍ਹ ਵੀ ਭਵਿੱਖ ਕਾਲਾ ਜੇ, ਨੋਟ ਕਰ ਲਓ। ਪਾਰਟੀ ਅਰਵਿੰਦ ਕੇਜਰੀਵਾਲ ਨੇ ਬਣਾਈ ਆ, ਪਾਰਟੀ ਅਰਵਿੰਦ ਕੇਜਰੀਵਾਲ ਜੀ ਨੇ ਬਣਾਈ ਆ, ਭਗਵੰਤ ਮਾਨ ਜੀ ਨੇ ਬਣਾਈ ਆ। ਯਾਰ ਪਾਰਟੀ ਨੂੰ ਏਦਾਂ ਵੰਡਤਾ, ਪਲਾਟ ਕਲੋਨੀ ਕੱਟੀ ਦੇ, ਆਹ ਪਲਾਟ ਮੇਰਾ ਜੀ, ਆਹ ਪਲਾਟ ਇਹਦਾ ਜੀ, ਆਹ ਪਲਾਟ ਉਹਦਾ ਜੀ। ਕਲੋਨੀਆਂ ਨਹੀਂ ਕੱਟਣ ਦਿਆਂਗੇ ਕਿਸੇ ਨੂੰ, ਭਾਵੇਂ ਜੋ ਮਰਜ਼ੀ ਹੋਵੇ। ਡਰਾਮੇਬਾਜ਼ੀ ਬੰਦ ਕਰੋ ਯਾਰ, ਥੱਲੇ ਜਾਓ, ਗਰਾਊਂਡ ਤੇ ਜਾਓ ਸਾਥੀ, ਗਰਾਊਂਡ ਤੇ, ਜ਼ੀਰੋ ਤੇ। ਆਪਾਂ ਗਰਾਊਂਡ ਤੇ ਨਹੀਂ ਜਾ ਗਏ, ਐਵੇਂ ਨਾ ਮਾਰੀ ਜਾਓ। ਆਪਣੇ ਆਪ ਨਾਲ ਆਪਣਾ ਆਪ ਦੇਖੋ ਜਰਾ। 22 ਵਾਰ ਪੂਰੀ ਇਲੈਕਸ਼ਨ ਦੇ ਵਿੱਚ 22 ਵਾਰ ਬੀਜੇਪੀ ਦਾ ਕੈਂਡੀਡੇਟ ਸੰਧੂ ਅਜਨਾਲੇ ਹਲਕੇ 'ਚ ਗਿਆ, 22 ਵਾਰ ਮੈਨੂੰ ਹਰਾਉਣ ਵਾਸਤੇ। 22 ਵਾਰ ਹਜ਼ਾਰਾਂ ਨਹੀਂ ਕਰੋੜਾਂ ਰੁਪਏ ਵੰਡੇ ਉੱਥੇ। ਬਸ ਸਭ ਪਤਾ ਸੀ, ਪਤਾ ਸੀਗਾ ਕਿ ਦੁਸ਼ਮਣ ਅਟੈਕ ਕਰੂਗਾ। ਪਹਿਲਾਂ ਆਪਣਾ ਕਿਲ੍ਹਾ ਸਾਰ ਕੇ ਰੱਖਿਆ ਵੀ ਜਾਓ, ਜਿੰਨਾ ਮਰਜ਼ੀ ਅਟੈਕ ਕਰ ਲਓ। ਸਰ, ਆਪਣੇ ਕਿਲ੍ਹੇ ਮਜ਼ਬੂਤ ਕਰੋ, ਕਿਲ੍ਹੇ, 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 ਕਿਲ੍ਹੇ ਮਜ਼ਬੂਤ ਕਰੋ, ਗੱਲਾਂ ਨਾ ਕਰੋ। ਕਿਲ੍ਹੇ ਦੀ ਲੋੜ ਹੈ। ਇਲੈਕਸ਼ਨ ਦੇ ਵਿੱਚ ਸ਼ਰਾਬਾਂ ਵੀ ਵੰਡੀਆਂ ਜਾਂਦੀਆਂ, ਪੈਸਾ ਵੀ ਵੰਡਿਆ ਜਾਂਦਾ, ਉਹ ਤਾਂ ਵੰਡਦੇ ਆ, ਉਹਨਾਂ ਦਾ ਤਾਂ ਕੰਮ ਹੀ ਹੈ, ਉਹਨਾਂ ਵੰਡਣਾ ਹੀ ਵੰਡਣਾ। ਕਾਂਗਰਸ ਨੇ, ਅਕਾਲੀਆਂ ਨੇ, ਬੀਜੇਪੀ ਵਾਲਿਆਂ ਨੇ ਕਰੋੜਾਂ ਰੁਪਈਏ ਵੰਡੇ। ਕੱਲ੍ਹ ਨੂੰ ਕੋਈ ਦੱਸਣ ਡਿਆ ਸੀਗਾ ਕਿ ਬੀਜੇਪੀ ਵਾਲਿਆਂ ਨੇ 35 ਕਰੋੜ ਰੁਪਈਆ ਵੰਡਿਆ। ਉਹ ਵੰਡਣਗੇ ਸਰ, ਕੋਈ ਗੱਲ ਨਹੀਂ। ਪਰ ਉਹ ਤੋਂ ਬਚਣਾ ਕਿੱਦਾਂ, ਇਹੀ ਅਸੀਂ ਸੋਚਣਾ। ਅਸੀਂ ਉਹਦਾ ਹੱਲ ਇਹੀ ਕੱਢਣਾ ਸਰ, ਅਸੀਂ ਕਿੱਦਾਂ ਬਚਣਾ। 19 ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਕਿ ਸੱਦ ਕੇ ਕਿਹਾ ਮੈਨੂੰ ਕਿ ਇਲੈਕਸ਼ਨ ਲੜਨੀ ਪਊ ਤੁਹਾਨੂੰ। ਮੈਂ ਕਿਹਾ ਜੀ ਵੋਟ ਨਹੀਂ ਪੈਣੀ ਕੋਈ? ਕਹਿੰਦੇ ਪਾਰਟੀ ਬਚਾਉਣੀ ਹੈ, ਪਾਰਟੀ ਕਰਕੇ ਤੁਹਾਨੂੰ ਇਲੈਕਸ਼ਨ ਲੜਨੀ ਪਊਗੀ। ਆਪਾਂ ਇਲੈਕਸ਼ਨ ਲੜੇ, ਆਪਾਂ ਨੂੰ ਸਰ 21,000 ਦੇ ਕਰੀਬ ਵੋਟ ਪਈ, ਸਿਰਫ 21,000। ਆਪਾਂ 5 ਸਾਲਾਂ 'ਚ ਕਿੱਥੇ ਆ ਗਏ? ਆਪਾਂ 5 ਸਾਲ ਦੇ ਵਿੱਚ ਸਰ, 19 ਤੋਂ ਲੈ ਕੇ 24 ਤੱਕ ਆਪਾਂ 21 ਤੋਂ 2,15,000 ਤੇ ਆਏ। ਸਾਡੇ ਖਿਲਾਫ ਕਿਹੜਾ ਕਿਹੜਾ ਵੱਡਾ ਮੋਰਚਾ ਸੀਗਾ। ਤੁਸੀਂ ਸੋਚੋ, ਆਪਾਂ ਨੂੰ ਸਿਰਫ 22,000 ਇਲੈਕਸ਼ਨ, 22,000 ਵੋਟਾਂ ਦੀ ਹੋਰ ਲੋੜ ਸੀ। ਜੇ ਆਪਣਾ ਜਿੱਤ ਹੁੰਦੀ ਤਾਂ ਆਪਾਂ ਨੂੰ 22,000 ਵੋਟ ਦੀ ਲੋੜ ਸੀ, ਬਹੁਤੀ ਕੋਈ ਲੰਮੀ ਚੌੜੀ ਗੱਲ ਨਹੀਂ। ਆਪਾਂ ਸਰ ਬਸ ਇਹ ਵੇਖਣਾ, ਮੈਨੂੰ ਪਤਾ ਜ਼ਿੰਦਗੀ ਦੇ ਵਿੱਚ ਕਈ ਵਾਰ ਮਜਬੂਰੀਆਂ ਹੁੰਦੀਆਂ, ਇਹਦਾ ਇਸ ਤਰ੍ਹਾਂ ਹੁੰਦਾ ਕਿ ਬੰਦਾ ਤੁਹਾਡੇ ਨਾਲ ਧੋਖਾ ਕਰੂਗਾ, ਪਰ ਮਜਬੂਰੀ, ਪੋਲੀਟੀਕਲ ਮਜਬੂਰੀਆਂ ਹੁੰਦੀਆਂ, ਧੋਖੇਬਾਜ਼ਾਂ ਨਾਲ ਵੀ ਪੈਰ ਨਾਲ ਪੈਰ ਲਾ ਕੇ ਤੁਰਨਾ ਪੈਂਦਾ। ਛੱਡ ਦਿਓ ਪਿੱਛੇ, ਹੋ ਗਿਆ ਜੀ, ਛੱਡ ਦਿਓ ਪਿੱਛੇ। ਮੇਰੀ ਇੱਕ ਬੇਨਤੀ ਜੀ, ਆਮ ਆਦਮੀ ਪਾਰਟੀ ਨਾਲ ਜੁੜਿਓ, ਕਿਸੇ ਬੰਦੇ ਨਾਲ ਨਾ ਜੁੜਿਓ। ਪਹਿਲੀ ਗੱਲ ਤੇ ਨੋਟ ਕਰੋ, ਆਮ ਆਦਮੀ ਪਾਰਟੀ ਦੇ ਨਾਲ ਜੁੜਨਾ, ਜਿਹੜੇ ਬੰਦੇ ਬੰਦਿਆਂ ਨਾਲ ਜੁੜਨਗੇ ਉਹਨਾਂ ਦਾ ਅੱਜ ਵੀ ਭਵਿੱਖ ਕਾਲਾ ਜੇ ਤੇ ਕੱਲ੍ਹ ਵੀ ਭਵਿੱਖ ਕਾਲਾ ਜੇ, ਨੋਟ ਕਰ ਲਓ। ਪਾਰਟੀ ਅਰਵਿੰਦ ਕੇਜਰੀਵਾਲ ਨੇ ਬਣਾਈ ਆ, ਪਾਰਟੀ ਅਰਵਿੰਦ ਕੇਜਰੀਵਾਲ ਜੀ ਨੇ ਬਣਾਈ ਆ, ਭਗਵੰਤ ਮਾਨ ਜੀ ਨੇ ਬਣਾਈ ਆ। ਯਾਰ ਪਾਰਟੀ ਨੂੰ ਏਦਾਂ ਵੰਡਤਾ, ਪਲਾਟ ਕਲੋਨੀ ਕੱਟੀ ਦੇ, ਆਹ ਪਲਾਟ ਮੇਰਾ ਜੀ, ਆਹ ਪਲਾਟ ਇਹਦਾ ਜੀ, ਆਹ ਪਲਾਟ ਉਹਦਾ ਜੀ। ਕਲੋਨੀਆਂ ਨਹੀਂ ਕੱਟਣ ਦਿਆਂਗੇ ਕਿਸੇ ਨੂੰ, ਭਾਵੇਂ ਜੋ ਮਰਜ਼ੀ ਹੋਵੇ। ਡਰਾਮੇਬਾਜ਼ੀ ਬੰਦ ਕਰੋ ਯਾਰ, ਥੱਲੇ ਜਾਓ, ਗਰਾਊਂਡ ਤੇ ਜਾਓ ਸਾਥੀ, ਗਰਾਊਂਡ ਤੇ, ਜ਼ੀਰੋ ਤੇ। ਆਪਾਂ ਗਰਾਊਂਡ ਤੇ ਨਹੀਂ ਜਾ ਗਏ, ਐਵੇਂ ਨਾ ਮਾਰੀ ਜਾਓ। ਆਪਣੇ ਆਪ ਨਾਲ ਆਪਣਾ ਆਪ ਦੇਖੋ ਜਰਾ। 22 ਵਾਰ ਪੂਰੀ ਇਲੈਕਸ਼ਨ ਦੇ ਵਿੱਚ 22 ਵਾਰ ਬੀਜੇਪੀ ਦਾ ਕੈਂਡੀਡੇਟ ਸੰਧੂ ਅਜਨਾਲੇ ਹਲਕੇ 'ਚ ਗਿਆ, 22 ਵਾਰ ਮੈਨੂੰ ਹਰਾਉਣ ਵਾਸਤੇ। 22 ਵਾਰ ਹਜ਼ਾਰਾਂ ਨਹੀਂ ਕਰੋੜਾਂ ਰੁਪਏ ਵੰਡੇ ਉੱਥੇ। ਬਸ ਸਭ ਪਤਾ ਸੀ, ਪਤਾ ਸੀਗਾ ਕਿ ਦੁਸ਼ਮਣ ਅਟੈਕ ਕਰੂਗਾ।
ਪਹਿਲਾਂ ਆਪਣਾ ਕਿਲ੍ਹਾ ਸਾਰ ਕੇ ਰੱਖਿਆ ਵੀ ਜਾਓ, ਜਿੰਨਾ ਮਰਜ਼ੀ ਅਟੈਕ ਕਰ ਲਓ। ਸਰ, ਆਪਣੇ ਕਿਲੇ ਮਜ਼ਬੂਤ ਕਰੋ, ਕਿਲੇ, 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 ਕਿਲੇ ਮਜ਼ਬੂਤ ਕਰੋ, ਗੱਲਾਂ ਨਾ ਕਰੋ। ਕਿਲੇ ਦੀ ਲੋੜ ਹੈ। ਇਲੈਕਸ਼ਨ ਦੇ ਵਿੱਚ ਸ਼ਰਾਬਾਂ ਵੀ ਵੰਡੀਆਂ ਜਾਂਦੀਆਂ, ਪੈਸਾ ਵੀ ਵੰਡਿਆ ਜਾਂਦਾ, ਉਹ ਤਾਂ ਵੰਡਦੇ ਆ, ਉਹਨਾਂ ਦਾ ਤਾਂ ਕੰਮ ਹੀ ਹੈ, ਉਹਨਾਂ ਵੰਡਣਾ ਹੀ ਵੰਡਣਾ। ਕਾਂਗਰਸ ਨੇ, ਅਕਾਲੀਆਂ ਨੇ, ਬੀਜੇਪੀ ਵਾਲਿਆਂ ਨੇ ਕਰੋੜਾਂ ਰੁਪਈਏ ਵੰਡੇ। ਕੱਲ੍ਹ ਨੂੰ ਕੋਈ ਦੱਸਣ ਡਿਆ ਸੀਗਾ ਕਿ ਬੀਜੇਪੀ ਵਾਲਿਆਂ ਨੇ 35 ਕਰੋੜ ਰੁਪਈਆ ਵੰਡਿਆ। ਉਹ ਵੰਡਣਗੇ ਸਰ, ਕੋਈ ਗੱਲ ਨਹੀਂ। ਪਰ ਉਹ ਤੋਂ ਬਚਣਾ ਕਿੱਦਾਂ, ਇਹੀ ਅਸੀਂ ਸੋਚਣਾ। ਅਸੀਂ ਉਹਦਾ ਹੱਲ ਇਹੀ ਕੱਢਣਾ ਸਰ, ਅਸੀਂ ਕਿੱਦਾਂ ਬਚਣਾ। 19 ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਕਿ, ਸੱਦ ਕੇ ਕਿਹਾ ਮੈਨੂੰ ਕਿ ਇਲੈਕਸ਼ਨ ਲੜਨੀ ਪਊ ਤੁਹਾਨੂੰ। ਮੈਂ ਕਿਹਾ ਜੀ ਵੋਟ ਨਹੀਂ ਪੈਣੀ ਕੋਈ। ਕਹਿੰਦੇ ਪਾਰਟੀ ਬਚਾਉਣੀ ਹੈ, ਪਾਰਟੀ ਕਰਕੇ ਤੁਹਾਨੂੰ ਇਲੈਕਸ਼ਨ ਲੜਨੀ ਪਊਗੀ। ਆਪਾਂ ਇਲੈਕਸ਼ਨ ਲੜੇ, ਆਪਾਂ ਨੂੰ ਸਰ 21,000 ਦੇ ਕਰੀਬ ਵੋਟ ਪਈ, ਸਿਰਫ 21,000। ਆਪਾਂ 5 ਸਾਲਾਂ 'ਚ ਕਿੱਥੇ ਆ ਗਏ? ਆਪਾਂ 5 ਸਾਲ ਦੇ ਵਿੱਚ ਸਰ, 19 ਤੋਂ ਲੈ ਕੇ 24 ਤੱਕ ਆਪਾਂ 21 ਤੋਂ 2,15,000 ਤੇ ਆਏ। ਸਾਡੇ ਖਿਲਾਫ ਕਿਹੜਾ ਕਿਹੜਾ ਵੱਡਾ ਮੋਰਚਾ ਸੀਗਾ। ਤੁਸੀਂ ਸੋਚੋ, ਆਪਾਂ ਨੂੰ ਸਿਰਫ 22,000 ਇਲੈਕਸ਼ਨ, 22,000 ਵੋਟਾਂ ਦੀ ਉਹ ਲੋੜ ਸੀ। ਜੇ ਆਪਾਂ ਜਿੱਤ, ਜੇ ਆਪਣਾ ਜਿੱਤ ਹੁੰਦੀ ਤਾਂ ਆਪਾਂ ਨੂੰ 22,000 ਵੋਟ ਦੀ ਲੋੜ ਸੀ। ਬਹੁਤੀ ਕੋਈ ਲੰਮੀ ਚੌੜੀ ਗੱਲ ਨਹੀਂ। ਆਪਾਂ ਸਰ ਬਸ ਇਹ ਵੇਖਣਾ, ਮੈਨੂੰ ਪਤਾ ਜ਼ਿੰਦਗੀ ਦੇ ਵਿੱਚ ਕਈ ਵਾਰ ਮਜਬੂਰੀਆਂ ਹੁੰਦੀਆਂ, ਇਹ ਨਾ ਇਸ ਤਰ੍ਹਾਂ ਹੁੰਦਾ ਕਿ ਬੰਦਾ ਤੁਹਾਡੇ ਨਾਲ ਧੋਖਾ ਕਰੂਗਾ, ਪਰ ਮਜਬੂਰੀ, ਪੋਲੀਟੀਕਲ ਮਜਬੂਰੀਆਂ ਹੁੰਦੀਆਂ, ਧੋਖੇਬਾਜ਼ਾਂ ਨਾਲ ਵੀ ਪੈਰ ਨਾਲ ਪੈਰ ਲਾ ਕੇ ਤੁਰਨਾ ਪੈਂਦਾ।
Subscribe to One India channel and never miss an update.